ਅੱਜ ਪੰਜਾਬ ਕੋਲੇ ਸਿਰਫ ਐਗਰੀਕਲਚਰ ਇਕਨੋਮੀ ਆ। ਸਾਡੀ 55% ਇਕਨੋਮੀ ਐਗਰੀਕਲਚਰ ਤੇ ਨਿਰਭਰ ਆ, ਤੇ ਸਾਡੇ ਲਈ ਤਾਂ ਇਹੀ ਲਾਹੇਵੰਦ ਆ ਨਾ। ਜੇ ਇਹਦੇ ਤੇ ਸਾਨੂੰ ਆ ਕੇ ਸੱਟ ਮਾਰਨਗੇ, ਅਸੀਂ ਕਿਵੇਂ ਸਹਾਂਗੇ? ਖੇਤੀ ਤੋਂ ਬਿਨਾਂ ਕਿਵੇਂ ਕਲਪ ਲਾਂਗੇ ਪੰਜਾਬ ਨੂੰ? ਸਾਡੇ ਤਾਂ ਢਿੱਡ ਕਿਸਾਨੀ ਭਰਦੀ ਆ। ਸੋ ਸਾਡੇ ਲਈ ਲਾਹੇਵੰਦ ਆ ਜੀ, ਕਿਉਂਕਿ ਸਾਨੂੰ ਅੱਗੇ ਜਾਣ ਹੀ ਨਹੀਂ ਦਿੱਤਾ ਗਿਆ। ਸਾਡੇ ਢਿੱਡਾਂ ਤੇ ਗੱਲ ਆ ਗਈ, ਸਾਡੀ ਜ਼ਮੀਨ ਤੇ ਗੱਲ ਆ ਗਈ, ਤੁਸੀਂ ਸਾਡੇ ਗਲਾਂ ਤੱਕ ਲੈ ਆਏ ਹੋ, ਕਬਰਾਂ 'ਚ ਧੱਕੀ ਜਾਂਦੇ ਹੋ। ਸਰਕਾਰ ਲਈ ਕਿੰਨਾ ਈਜ਼ੀ ਆ ਸਾਨੂੰ ਰੈਡੀਕਲ ਕਹਿਣਾ, ਕਿੰਨਾ ਈਜ਼ੀ ਆ ਸਾਨੂੰ ਦੇਸ਼ ਧਰੋਹੀ ਕਹਿਣਾ। ਜੇ ਅਸੀਂ ਉਹਨਾਂ ਲਈ ਸਰਹੱਦ ਤੇ ਬੰਦੂਕ ਫੜ ਕੇ ਜਾਂਦੇ ਆ, ਲੜਦੇ ਆ, ਤੇ ਸਾਨੂੰ ਕਹਿੰਦੇ ਆ ਜੈ ਜਵਾਨ। ਜੇ ਅਸੀਂ ਆਪਦੇ ਹੱਕ ਮੰਗਦੇ ਆ, ਅੱਜ ਜੈ ਕਿਸਾਨ ਕਿਉਂ ਨਹੀਂ ਕਹਿ ਰਹੇ? ਅਦਰਵਾਈਜ਼ ਸਾਨੂੰ ਅੱਜ ਅੱਤਵਾਦੀ ਕਹਿ ਦੇਣਗੇ, ਸਾਨੂੰ ਖਾਲਿਸਤਾਨੀ ਕਹਿ ਦੇਣਗੇ, ਸਾਨੂੰ ਸੈਪਰੇਟਿਸਟ ਕਹਿ ਦੇਣਗੇ, ਸਾਨੂੰ ਪਾਕਿਸਤਾਨੀ ਕਹਿ ਦੇਣਗੇ, ਸਾਨੂੰ ਦੇਸ਼ ਧਰੋਹੀ ਕਹਿ ਦੇਣਗੇ। ਤੁਸੀਂ ਆਪਦੇ ਹੱਕ ਮੰਗਣ ਨਿਕਲੋ ਤਾਂ ਸਹੀ। ਆਹ ਦੇਖੋ ਕੀ ਕਰਦੇ ਆ, ਇਹ ਸਰਕਾਰਾਂ ਕਰਦੀਆਂ, ਸਾਡੀਆਂ ਸਟੇਜਾਂ ਤੋਂ ਨਹੀਂ ਹੁੰਦਾ। ਅਸੀਂ ਨਾ ਐਕਸਟ੍ਰੀਮ ਲੈਫਟ ਜਾਂਦੇ ਆ, ਨਾ ਐਕਸਟ੍ਰੀਮ ਰਾਈਟ ਜਾਂਦੇ ਆ, ਅਸੀਂ ਸੈਂਟਰ 'ਚ ਰਹਿੰਦੇ ਆ। ਅਸੀਂ ਮਾਨਵਤਾ ਦੀ, ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਗੱਲ ਕਰਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਇਹ ਤੋਂ ਬਿਨਾਂ ਕੋਈ ਗੱਲ ਨਹੀਂ ਕੀਤੀ ਜਾਂਦੀ।